देखो शंभू साढ़ा गेटवे समझ लो एक पास मेरे इलाके का लोग सभा इलाके का है और खुशी हुई मैनू कि मैं आई मैं धनवादी हाँ सारिया का कि तरताली डिग्री के सारे बैठ के ये मीटिंग हुई है आ, ਹੁਣੇ ਹੁਣੇ ਮੈਨੂੰ ਤਾਂ ਫੋਨ ਤੇ ਆਇਆ ਮੈਸੇਜ ਮੈਂ ਤਾਂ ਡੇਰਾਬਸੀ ਹਲਕੀ ਤੋਂ ਇੱਥੇ ਆਈ ਐ ਉੱਥੇ ਪਤਾ ਚੱਲਿਆ ਕਿ ਉਹਨਾਂ ਨੇ 23 ਤਰੀਕ ਦਿੱਤੀ ਐ ਸਭ ਮੈਨੂੰ ਕਿੰਨਾ ਵੀ ਰਿਸਪੌਂਸ ਮਿਲ ਰਿਹਾ ਹੈਗਾ ਹੁਣ ਸਾਕੇ ਦਿਨ ਪਰ ਦਿਨ ਵਧੀ ਜਾਂਦਾ ਥੋਨੂੰ ਪਹਿਲੇ 4 ਤਰੀਕ ਨੂੰ ਪਤਾ ਚੱਲ ਗਿਆ ਜਿੱਤਾਂ ਕੇ ਬੰਨੋ ਸਾਹਿਬ ਹਾਂਜੀ ਹਾਂਜੀ ਇਹ ਜੇ ਬੈਠੇ ਹੋਣ ਨਾ ਮੇਰੇ ਨਾਲ ਤਾਂ ਸਮਝ ਲਓ ਜਿੱਤ ਗਈ ਮੈਂ ਮੈਂ ਵਰਕਰ ਹੈਗੇ ਨੀ ਬੜੇ ਹਾਰਡ ਮਿਹਨਤ ਕਰਨ ਵਾਲੇ ਆ ਹਾਂਜੀ चेयरमैन जितने श्रोमी अकाली दल के प्रधान सुखजीत सिंह बादल का बयान आया है कि अमृतपाल जोड़ा है बीजेपी का एजेंट है बीजेपी के उ चल रहा है उसके बारे की देखो जो वो कह रहे मैं नहीं कह सकती पर वो बीजेपी का एजेंट नहीं है उन्होंने अपने जब अपना चो मुहिम उन्हों की चल रही है तुम उतो ही देख लेना है कि की है उन्होंने स्टेटस की ने ਹਾਂ ਜੀ ਮੈਂ ਨਿਸ਼ਚਿਤ ਰੂਪ ਵਿੱਚ ਬੱਸ ਪਾਰਨਾ ਤੇ ਉੱਤੇ ਜਾਰੇ ਜ਼ਿਲ੍ਹੇ ਵਸਤੀ ਦੀ ਇੱਕ ਬਹੁਤ ਹੀ ਖਾਸ ਚੀਜ਼ ਜਿਹੜੀ ਲੈ ਕੇ ਆਣਾ ਚਾਹੁੰਦਾ ਤੁਹਾਨੂੰ ਦੱਸਣਾ ਹੈ ਦੇਖੋ ਮੈਂ ਬਾਰ-ਬਾਰ ਕਹਾ ਉਹ ਗੱਲ ਹਲੇ ਤੱਕ ਪੂਰੀ ਨਹੀਂ ਹੋਈ ਪਰ ਜਿੰਨੀ ਦੇਰ ਅਸੀਂ ਯਤਨ ਨਹੀਂ ਛੱਡਣਾ ਜਿੰਨੀ ਦੇਰ ਤੱਕਰ ਬਾ ਕੋਈ ਹੱਲ ਨਹੀਂ ਨਿਕਲਦਾ ਉਸ ਦੇ ਉੱਤੇ ਲੱਗੀ ਰਹੂੰਗੀ ਤਿੰਨ ਚਾਰ ਸਟੇਟਾਂ ਦਾ ਹੈਗਾ ਸੈਂਟਰਲ ਵਾਟਰਡ ਕਮਿਸ਼ਨ ਤੋਂ ਹੈ ਪਿਛਲੀ ਵਾਰੀ ਜਦ ਕੈਪਟਨ ਸਾਹਿਬ ਪਹਿਲੀ ਵਾਰੀ ਸੀ ਅਸੀਂ ਬਹੁਤ ਕੋਸ਼ਿਸ਼ ਕੀਤੀ ਪਰ ਕੁਝ ਸਿਰੇ ਨਹੀਂ ਚੜਿਆ ਫਿਰ ਅਸੀਂ ਜਿਹੜਾ ਪੰਜਾਬ ਦੇ ਵਿੱਚ ਨਹੀਂ ਚੱਲਦਾ ਹੈ ਡੇਰਾਬਸੀ ਤੋਂ ਲੈ ਕੇ ਸਮਰੂਰ ਦੇ ਹੰਸ ਤੱਕ ਬਾਹਰ ਨਿਕਲਦਾ Rajasthan ਤੱਕ ਉਹਦਾ ਅਸੀਂ ਕਾਫੀ ਹੱਲ ਕੀਤਾ ਉਹਦੇ ਜਿਹੜੇ ਇੰਗੈਂਜਮੈਂਟਸ ਸੀ ਉਹਨਾਂ ਨੂੰ ਅਸੀਂ ਉੱਚਾ ਕੀਤਾ ਚੌੜਾ ਕੀਤਾ ਕਈ ਸਾਈਫਨ ਮੈਨੇ ਬਹੁਤ ਵੱਡੇ ਕਰਵਾਏ ਕਿ ਪਾਣੀ ਜ਼ਿਆਦਾ ਨਿਕਲ ਸਕੇ ਕਈ ਥਾਮਾ ਦੇ ਵਿੱਚ ਕੋਨੋਰ ਹਲਕੇ ਦੇ ਵਿੱਚ ਹੀ ਕਾਫੀ ਸਿੱਧਾ ਕਰਕੇ ਸਟੰਟ ਲੱਗੇ ਸਟੱਡ ਲਗਵਾਏ ਜੋ ਹੋ ਸਕਦਾ ਸੀ ਕੀਤਾ ਪਰ ਉਸ ਤੇ ਬਾਅਦ 10 ਸਾਲ ਅਸੀਂ ਨਹੀਂ ਸੀ ਜਦ ਫੇਰ ਕੈਪਟਨ ਸਾਹਿਬ ਆਏ ਤਾਂ ਇਹ ਮੁੱਦਾ ਮੈਂ ਚੱਕੀ ਰਹੀ ਸੀ ਤਾਂ ਕੋਰੋਨਾ ਦਾ ਮਹਾਮਾਰੀ ਆ ਗਈ ਸਾਰੀ ਦੁਨੀਆ ਦਾ ਨੁਕਸਾਨ ਹੋਇਆ ਸਾਡਾ ਵੀ ਹੋਇਆ ਕਈ ਸਾਲ ਇਹਦੇ ਵਿੱਚ ਨਿਕਲ ਗਏ ਪਰ ਹੁਣ ਮੈਂ ਪੂਰਾ ਯਤਨ ਕਰੂੰਗੀ ਕਿ ਇਹ ਹੋਏ ਦੂਜਾ ਕਿ ਕੁਝ ਅਹਜੀ ਗੱਲ ਕਰੀਏ ਜਿਹਦੇ ਨਾਲ ਸਾਡੇ ਬੱਚਿਆਂ ਦਾ ਭਵਿਕ ਬਣੇ ਇਹ ਦੋ ਮੇਨ ਮੁੱਦੇ ਨੇ ਜਿਹੜੇ ਲੈ ਕੇ ਇਹ ਹਰ ਇੱਕ ਵਾਰ ਦੇ ਬੱਚੇ ਕੁਛ ਨਾ ਕੁਛ ਜੇ ਆਪਣੇ ਪੈਰਾਂ ਤੇ ਜਿਸ ਤਰ੍ਹਾਂ ਮੋਦੀ ਜੀ ਦੀਆਂ ਸਕੀਮਾਂ ਆਈਆਂ ਨੇ ਬਹੁਤ ਵਧੀਆਂ ਉਹਨਾਂ ਨੂੰ ਵੱਧ ਤੋਂ ਵੱਧ ਲਗਵਾਈਏ ਕਿ ਸਾਡੇ ਬੱਚਿਆਂ ਦਾ ਕੋਈ ਭਵਿੱਖ ਨਹੀਂ ਮਾਰਨਗਾ ਜਿਹੜੇ ਖਾਨ ਜਿੱਥੇ ਬੰਦੀਆਂ ਧਰਮਾਂ ਲਾ ਕੇ ਰੱਖੀਆਂ ਹੈ ਇਹਨਾਂ ਦਾ ਹੱਲ ਕੀ ਇਹਨਾਂ ਦਾ ਹੱਲ ਜੋ ਮੌਜੂਦਾ ਸਰਕਾਰ ਹੋਏਗੀ ਉਹਨਾਂ ਦੇ ਨਾਲ ਬੈਠ ਕੇ ਟੇਬਲ ਤੇ ਉੱਤੇ ਹੱਲ ਹੋਊਗਾ ਅਸੀਂ ਤਾਂ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਆ ਉਹ ਅਸੀਂ ਲੈ ਕੇ ਜਾਵਾਂਗੇ ਕਿਉਂਕਿ ਚਾਹੇ ਕੋਈ ਵਿਰੋਧ ਕਰੇ ਚਾਹੇ ਕੋਈ ਸਪੋਰਟ ਕਰੇ ਜਦ ਕੋਈ ਜ਼ਿੰਮੇਵਾਰੀ ਆਂਦੀ ਹੈ ਜੋ ਸਮੁੱਚੀ ਗਲ ਦੇ ਲਈ ਭਲਾਈ ਹੁੰਦੀ ਹੈ जिस जुम्मेवारी होम पी होम एल ए होए हो उस उपर पार्टी तो उपर उठ के वो अपना पूरा यतन करना चाहिए उसके लिए कोई रस्ता करने ली और मैं जरूर कदार नहीं बहुत परेशान है और एक जो जे हालात हो ਜੇ ਆਪਣੀ ਜ਼ਿੰਮੇਵਾਰੀ ਸਮਝ ਕੇ ਮੌਜੂਦਾ ਸਰਕਾਰ ਨਹੀਂ ਕਰਦੀ ਦੋਸ਼ ਇਨ੍ਹਾਂ ਤੇ ਹੈ ਇਹ ਹਰ ਵਕਤ ਇਹ ਨਹੀਂ ਕਹਿ ਸਕਦੇ ਕਿ ਉਹ ਸੈਂਟਰ ਤੋਂ ਪੈਸੇ ਨਹੀਂ ਆਏ ਸੈਂਟਰ ਨੇ ਇਹ ਨਹੀਂ ਕੀਤਾ ਵੀ ਤੁਸੀਂ ਕਿਸ ਲਈ ਬੈਠੇ ਹੋ ਵੀ ਤਾਂ ਹਟ ਜਾਓ ਤੁਸੀਂ ਸੈਂਟਰਲ ਨੂਨ ਆ ਜਾਏ ਅਸੀਂ ਆਪੇ ਕੰਟਰੋਲ ਕਰਾਂਗੇ ਪਰ ਜਿਹੇ ਜਿਹੇ ਹਾਲਾਤ ਚੱਲ ਰਹੇ ਨੇ ਮੈਂ ਕਿਹਾ ਕਿ ਹਰੇਕ ਦਾ ਹੱਕ ਹੈ ਕਿਸਾਨਾਂ ਦਾ ਕਿਸਾਨੀ ਦਾ ਵਪਾਰੀਆਂ ਦਾ ਵਪਾਰੀ ਦਾ ਇਸ ਇਸ ਦਾ ਇਸ ਇਸ ਦਾ ਮਹਿਲਾ ਦਾ ਮਹਿਲਾ ਦਾ ਸਾਰੇ ਵਰਗ ਦਾ ਹੱਕ ਹੈਗਾ ਜਿਹਦੇ ਜਿਹਦੇ ਲਈ ਸਾਨੂੰ ਇਕੱਠੇ ਹੋ ਕੇ ਯਤਨ ਕਰਨਾ ਚਾਹੀਦਾ ਹੈ ਹਾਂ ਜੀ ਉਹ ਨੈਸ਼ਨਲ ਪਾਲਿਸੀ ਹੋਏਗੀ ਉਹਦੇ ਉੱਤੇ ਮੈਂ ਇਸ ਟਾਈਮ ਨਹੀਂ ਕਹਿੰਦੀ ਜਦੋਂ ਬੈਠ ਕੇ ਜੋ ਵੀ ਪਾਲਿਸੀ ਹੋਏਗੀ ਉਹ ਦੇਖਾਂਗੇ ਜਿਹੜਾ ਅੰਬਾਰੇ ਦੇ ਵਿੱਚ ਉਹਨੂੰ ਵੀ ਸੋਚਣਾ ਚਾਹੀਦਾ ਗਾਂਧੀ ਜੀ ਨੂੰ ਵੀ ਸੋਚਣਾ ਚਾਹੀਦਾ ਉਹਨਾਂ ਦੀ ਸਜਾਉ ਜਾਏ ਉਹਨਾਂ ਨੇ ਪ੍ਰਾਈਵੇਟ ਮੈਂਬਰ ਬਿਲ ਵੀ ਇਹਦੇ ਉੱਤੇ ਮੇਰੇ ਚਾਚੇ ਲਿਆਇਆ ਸੀ ਪਰ ਮਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਲਾ ਦੇ ਵਿੱਚ ਰੈਫਰ ਕਰ ਰਹੇ ਨੇ ਅੱਜ ਇੱਕ ਪਾਸੇ ਪ੍ਰਧਾਨ ਮੰਤਰੀ ਸਾਹਿਬ ਦੇ ਦੂਜੀ ਤਰਫ ਮਾਨ ਸਾਹਿਬ ਬਿਆਨ ਕਰਦੇ ਨੇ ਕਿ ਬੀਜੇਪੀ ਆਤੀ ਹੈ ਤਾਂ ਜਿਹੜਾ ਹੈ ਭਾਰਤ ਦੇ ਵਿੱਚ ਤਨਸ਼ਾਈ ਰਾਜ ਹੈ ਉਹਨਾਂ ਨੂੰ ਕੋ ਆਪਣਾ ਤਨਸ਼ਾਈ ਆਪਣੇ ਜਿਹੜਾ ਝਾੜੂ ਹੈ ਨਾ ਆਪਣੇ ਮੰਜੇ ਬਹਿਟਾਂ ਫੇਰਣ ਥੋੜਾ ਜਿਹਾ ਕਿ ਇੱਥੇ ਕੀ ਹੋ ਰਿਹਾ ਹੈ ਕਿਹੜੀ ਤਾਂ ਨਸ਼ਾਈ ਨਹੀਂ ਹੋ ਰਹੀ ਕਿੰਨਾਂ ਨੂੰ ਜੇਲ੍ਹ ਨਹੀਂ ਐਡੇ ਐਡੇ ਬੋਰਡ ਲਾਤੇ ਇੰਨੇ ਅਸੀਂ ਅਫਸਰ ਅੰਦਰ ਦੇਤੇ ਇੰਨੇ ਅਸੀਂ ਪੋਲਿਟੀਕਲ ਬੰਦੇ ਅੰਦਰ ਦੇਤੇ ਔਰ ਕ腐ਸ਼ਨ ਕਿਤੇ ਹਟੀ ਹੈ ਕ腐ਸ਼ਨ ਸੌ ਗਣਾ ਹੋਰ ਹੋ ਗਈ ਹੈ ਇਹਨਾਂ ਨੂੰ ਪੁੱਛੋ ਇਹ ਜਵਾਬ ਦੇਣ ਸਾਨੂੰ ਠੀਕ ਹੈ